ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ ਪੰਜਾਬ ਦਾ ਬਹੁਤ ਹੀ ਸੋਹਣਾ ਪਿੰਡ ਸਮਾਧ ਭਾਈਕੇ। ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਚਾਰ ਪੰਜ ਥਾਵਾਂ ਦਿਖਾਵਾਂਗੇ ਜੋ ਕਿ ਸਮਾਧ ਭਾਈਕੇ ਪਿੰਡ ਵਿੱਚ ਸਥਿਤ ਹਨ। ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਆਹ ਦੇਖੋ, ਕਿੰਨੇ ਸੋਹਣੇ ਹਰੇ ਭਰੇ ਪੌਦੇ ਲਗਾਏ ਗਏ ਨੇ ਤੇ ਪੌਦੇ ਲਗਾਉਣ ਲਈ ਜਿਹੜੀ ਚੀਜ਼ ਬਣਾਈ ਹੈ, ਇਹ ਹੋਰ ਵੀ ਬਹੁਤ ਸੋਹਣੀ ਚੀਜ਼ ਹੈ। ਆ ਤੁਸੀਂ ਦੇਖ ਸਕਦੇ ਹੋ, ਜਿਹੜੀ ਕਿ ਪੌਦੇ ਲਾਉਣ ਲਈ ਬਣਾਈ ਗਈ ਹੈ। ਤੇ ਇੱਥੇ ਤੁਹਾਨੂੰ ਚਾਰੇ ਪਾਸੇ ਪੌਦੇ ਹੀ ਪੌਦੇ ਨਜ਼ਰ ਆਉਣਗੇ, ਜਿਹੜੇ ਕਿ ਵਾਤਾਵਰਨ ਸਾਫ਼ ਰੱਖਣ ਲਈ ਬਹੁਤ ਜ਼ਰੂਰੀ ਨੇ ਤੇ ਅੱਜ ਦੀ ਬਹੁਤ ਲੋੜ ਹੈ ਪੌਦਿਆਂ ਦਾ ਹੋਣਾ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਪੌਦੇ ਲਗਾਏ ਗਏ ਨੇ। ਇਸ ਵੀਡੀਓ ਵਿੱਚ ਤੁਹਾਨੂੰ ਹੋਰ ਵੀ ਥਾਵਾਂ ਦਿਖਾਵਾਂਗੇ ਤੇ ਤੁਸੀਂ ਆਹ ਸਰੋਵਰ ਦੇਖ ਸਕਦੇ ਹੋ, ਕਿੰਨਾ ਵੱਡਾ ਸਰੋਵਰ ਬਣਾਇਆ ਗਿਆ। ਪੰਜਾਬ ਦਾ ਬਹੁਤ ਸੋਹਣਾ ਪਿੰਡ ਹੈ ਤੇ ਆ ਤੁਸੀਂ ਪੂਰਾ ਗੁਰਦੁਆਰਾ ਦੇਖ ਸਕਦੇ ਹੋ। ਤੇ ਹੁਣ ਆਪਾਂ ਵਾਪਸ ਚੱਲੇ ਹਾਂ। ਅੱਗੇ ਤੁਹਾਨੂੰ ਇੱਕ ਪਾਰਕ ਦਿਖਾਉਣੇ ਆ। ਇਹ ਪਾਰਕ ਬਹੁਤ ਸੋਹਣਾ, ਬਹੁਤ ਹੀ ਵੱਡਾ ਤੇ ਬਹੁਤ ਹੀ ਸੋਹਣਾ ਪਾਰਕ ਹੈ। ਆ ਦੇਖੋ, ਇਸ ਵਿੱਚ ਵੀ ਤੁਹਾਨੂੰ ਚਾਰੇ ਪਾਸੇ ਹਰਿਆਲੀ ਹਰਿਆਲੀ ਨਜ਼ਰ ਆਵੇਗੀ। ਬਹੁਤ ਸੋਹਣੇ ਪੌਦੇ ਲਗਾਏ ਗਏ ਹਨ ਇੱਥੇ ਤੇ ਇਸ ਦੀ ਸਾਂਭ ਸੰਭਾਲ ਵੀ ਖੂਬ ਕੀਤੀ ਜਾਂਦੀ ਹੈ। ਆ ਦੇਖੋ, ਕਿੰਨੇ ਸੋਹਣੇ ਪੌਦੇ ਲਗਾਏ ਗਏ ਨੇ ਤੇ ਇਹਦੀ ਸਾਂਭ ਸੰਭਾਲ ਵੀ ਬਹੁਤ ਹੀ ਖੂਬ ਕੀਤੀ ਜਾਂਦੀ ਹੈ। ਸਾਹਮਣੇ ਬੈਠਣ ਲਈ ਜਗ੍ਹਾ ਬਣਾਈ ਗਈ ਹੈ, ਜਿੱਥੇ ਚਾਰ ਪੰਜ ਕੁਰਸੀਆਂ ਲਗਾਈਆਂ ਹੋਈਆਂ ਨੇ। ਆ ਦੇਖੋ, ਕਿੱਡੀ ਘੈਂਟ ਚੀਜ਼ ਤਿਆਰ ਕੀਤੀ ਹੋਈ ਹੈ। ਪੰਜਾਬ ਦੇ ਹਰ ਇੱਕ ਪਿੰਡ ਨੂੰ ਲੋੜ ਹੈ ਇੱਦਾਂ ਦੇ ਪਾਰਕ ਹੋਣੇ ਚਾਹੀਦੇ ਆ, ਤਾਂ ਕਿ ਲੋਕ ਸ਼ਾਮ ਸਵੇਰੇ ਸੈਰ ਕਰਨ ਆਉਂਦੇ ਆ ਇੱਥੇ ਅਤੇ ਬੈਠ ਕੇ ਗੱਲਾਂ ਬਾਤਾਂ ਕਰਦੇ ਆ।
ਬਹੁਤ ਹੀ ਵੱਡਾ ਪਾਰਕ ਹੈ। ਅਤੇ ਹੁਣ ਤੁਹਾਨੂੰ ਅਗਲੀ ਚੀਜ਼ ਦਿਖਾਉਂਦੇ ਹਾਂ। ਇਸ ਜਗ੍ਹਾ ਨੂੰ ਖਾਰੇ ਖੂਹ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਜੋ ਤੁਹਾਨੂੰ ਦਿਖਾ ਦਿੰਦੇ ਹਾਂ ਵੀ। ਇਹ ਚੀਜ਼ ਪੁਰਾਣੇ ਪੰਜਾਬ ਦੀ ਯਾਦ ਨੂੰ ਤਾਜ਼ਾ ਕਰਦੀ ਹੈ। ਆਹ ਦੇਖੋ ਸ਼ਾਹੀ ਕਿਲ੍ਹਾ ਲਾਹੌਰ। ਅਤੇ ਆਹ ਦੇਖੋ ਬਰਾਦਰੀ। ਬਹੁਤ ਵਧੀਆ ਚੀਜ਼ਾਂ ਬਣਾਈਆਂ ਗਈਆਂ ਇੱਥੇ। ਇੱਥੇ ਸਿੱਖ ਯੋਧਿਆਂ ਦੇ ਬੁੱਤ ਵੀ ਲਗਾਏ ਗਏ ਹੋਏ ਨੇ। ਆਹ ਤੁਸੀਂ ਦੇਖੋ। ਅਤੇ ਆਹ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਬੁੱਤ ਦੇਖ ਸਕਦੇ ਹੋ, ਜਿਹੜੇ ਕਿ ਘੋੜੇ 'ਤੇ ਸਵਾਰ ਨੇ। ਅਤੇ ਹੁਣ ਤੁਹਾਨੂੰ ਅੱਗੇ ਹੋਰ ਵੀ ਬਹੁਤ ਚੀਜ਼ਾਂ ਦਿਖਾਉਂਦੇ ਆ ਇੱਥੇ। ਆਹ ਦੇਖੋ, ਜਿਹੜੇ ਕਿ ਪੁਰਾਣੇ ਪੰਜਾਬ ਨਾਲ ਕਿਤੇ ਨਾ ਕਿਤੇ ਜੋੜਦੇ ਆ। ਇਸ ਪਿੰਡ ਨੇ ਇਸ ਚੀਜ਼ ਸਾਂਭ ਕੇ ਰੱਖੀ ਹੋਈ ਹੈ। ਆਹ ਦੇਖੋ, ਇੱਥੇ ਕੰਧਾਂ 'ਤੇ ਇਤਿਹਾਸ ਲਿਖਿਆ ਹੋਇਆ, ਜਿਹੜੀ ਕਿ ਇੱਦਾਂ ਦੀਆਂ ਚੀਜ਼ਾਂ ਪੰਜਾਬ ਦੇ ਹਰ ਪਿੰਡ ਵਿੱਚ ਹੋਣੀਆਂ ਚਾਹੀਦੀਆਂ ਅਤੇ ਲੋੜ ਹੈ। ਆਹ ਦੇਖੋ, ਇਤਿਹਾਸ ਲਿਖਿਆ ਹੋਇਆ ਅਤੇ ਤਾਂ ਕਿ ਆਉਣ ਵਾਲੇ ਭਵਿੱਖ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਹਨਾਂ ਦੇ ਵਾਰਸ ਹਾਂ, ਸਾਡੇ ਯੋਧੇ ਕੌਣ ਸਨ। ਆਹ ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਚੀਜ਼ ਲੱਗੀ ਸਾਨੂੰ ਇਹ, ਅਤੇ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਆਹ ਤੁਸੀਂ ਦੇਖ ਸਕਦੇ ਹੋ, ਸ਼ਿਵ ਜੀ ਮਹਾਰਾਜ ਜੀ ਦੀ ਮੂਰਤੀ ਲੱਗੀ ਹੋਈ ਹੈ ਅਤੇ ਇੱਕ ਮੰਦਰ ਬਣਾਇਆ ਹੋਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਸੋਹਣਾ ਪਿੰਡ ਹੈ ਇਹ, ਅਤੇ ਇੱਦਾਂ ਦੀਆਂ ਚੀਜ਼ਾਂ ਕਿਹੜੇ ਹੋਰ ਪਿੰਡ 'ਚ ਨੇ, ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਆਹ ਦੇਖੋ, ਇਤਿਹਾਸ ਲਿਖਿਆ ਹੋਇਆ ਨਜ਼ਰ ਆ ਰਿਹਾ ਕੰਧਾਂ 'ਤੇ। ਅਤੇ ਹੁਣ ਤੁਹਾਨੂੰ ਇੱਕ ਵੀ ਪਾਰਕ ਹੋਰ ਦਿਖਾਉਂਦੇ ਹਾਂ, ਜਿਹੜਾ ਕਿ ਬਹੁਤ ਸੋਹਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਕਮੈਂਟ ਕਰ ਦਿਓ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਧੰਨਵਾਦ ਜੀ।